ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਤੋਂ ਕਿੰਨੇ?
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab roadways PunBus P R T C contract worker union Punjab.
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਤੋਂ ਕਿੰਨੇ? ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਤੋਂ ਕਿੰਨੇ?
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab roadways PunBus P R T C contract worker union Punjab. ਅੱਜ ਅਸੀਂ ਆਪਣੀਆਂ ਤਨਖਾਹਾਂ ਨਾ ਜਾਰੀ ਹੋਣ ਦੇ ਰੋਸ ਦੇ ਵਿੱਚ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅੱਜ ਪੰਦਰਾਂ ਤਰੀਕ ਹੋ ਗਈ ਆ, ਜਿੱਥੇ ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਇੱਕ ਜਾਂ ਦੋ ਤਰੀਕ ਨੂੰ ਤਨਖਾਹਾਂ ਪਾਉਣੀਆਂ। ਅੱਜ ਪੰਦਰਾਂ ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪਈਆਂ, ਜਿਹਦੇ ਰੋਸ ਦੇ ਵਿੱਚ ਅਸੀਂ ਅੱਜ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਤੇ ਅੱਡਾ ਬੰਦ ਕਰਤਾ ਬਿਲਕੁਲ?
ਬਿਲਕੁਲ, ਬੱਸ ਸਟੈਂਡ ਬੰਦ ਕਰਕੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਨੇ ਪਨ ਬੱਸ ਦੇ, ਤੇ ਜਿੰਨਾ ਚਿਰ ਤਨਖਾਹਾਂ ਨਹੀਂ ਜਾਰੀ ਹੁੰਦੀਆਂ ਓਨਾ ਚਿਰ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਜਾਰੀ ਰਹੂ।
ਤੇ ਨਾ ਬੱਸਾਂ ਬਾਹਰ ਜਾ ਰਹੀਆਂ ਜਾਂ ਅੰਦਰ?
ਬਿਲਕੁਲ, ਬੱਸ ਸਟੈਂਡ ਬੰਦ ਦਾ ਮਤਲਬ ਇਹੀ ਆ, ਬੱਸਾਂ ਜਿਹੜੀਆਂ ਬਾਹਰ ਨੇ ਉਹ ਬਾਹਰ ਚੱਲ ਰਹੀਆਂ ਨੇ, ਅੰਦਰ ਕੋਈ ਬੱਸ ਸਟੈਂਡ ਨਹੀਂ ਆ।
ਜੇ ਨਾ ਸਟੈਂਡ ਕੀ ਕਹਿੰਦੇ ਹੁਣ ਬੱਸ ਅੱਡੇ 'ਚ?
ਸਾਨੂੰ ਪੰਦਰਾਂ ਵੀਹ ਮਿੰਟ ਬੈਠਿਆਂ ਨੂੰ। ਹੁਣ ਉਹ ਕਹਿੰਦੇ ਦੋ ਦੋ ਢਾਈ ਵਜੇ ਜਾਊ ਕਹਿੰਦੇ ਬੱਸ ਜਿਹੜੀ ਖੜੀ ਆਈ ਹੈ।
ਕਹਿੰਦੇ ਬਾਹਰਲੇ ਪਾਸੇ ਮਿਲੂਗੀ ਵੀ ਇੱਧਰ ਨਹੀਂ ਮਿਲਣੀ।
ਕੀ ਕੀ ਬੱਸ ਅੱਡਾ ਬੰਦ ਕਰਤਾ ਇਹਨਾਂ ਨੇ?
ਪਤਾ ਨਹੀਂ ਜੀ, ਹੁਣ ਸਾਨੂੰ ਤਾਂ ਬੰਦ ਕਹਿੰਦੇ, ਹੜਤਾਲ ਕਹਿ ਹੜਤਾਲ ਕਹਿ ਰਹੇ ਨੇ,
ਕਿੰਨੀ ਕਿੰਨੀ ਕੁ ਦਿੱਕਤ ਆ ਰਹੀ?
ਬਹੁਤ ਹੈਰਾਨੀ ਹੁੰਦੀ ਹੈ ਜੀ, ਬਹੁਤ ਹੈਰਾਨੀ ਹੁੰਦੀ ਹੈ ਜੀ ਸਾਨੂੰ।
ਕਹਿੰਦੇ ਹੜਤਾਲ ਹੈ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਅਹਿਮਦਗੜ੍ਹ ਤੋਂ ਆਏ ਜੀ, ਅਹਿਮਦਗੜ੍ਹ ਹੀ ਜਾਣਾ ਜੀ ਵਾਪਸੀ ਹੁਣ।
ਕਿੱਥੇ ਜਾਣਾ ਸੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਉਹ ਸਾਨੂੰ ਪੌਣਾ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ ਜੀ।
ਹੁਣ ਕੀ ਕਹਿੰਦੇ, ਹੁਣ ਬਾਹਰ ਜਾ ਰਹੇ?
ਹੁਣ ਕਹਿੰਦੇ ਬਾਹਰ ਜਾਓ, ਬਾਹਰਲੇ ਪਾਸੇ ਬੱਸ ਮਿਲੂਗੀ ਜੀ, ਬਾਹਰੋਂ ਮਿਲੂਗੀ ਜੀ।
ਬਾਹਰ ਕਹਿੰਦੇ ਪੁਲ ਕੋਲ ਮਿਲੂਗੀ। ਹੁਣ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਤੋਂ ਕਿੰਨੇ?
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab roadways PunBus P R T C contract worker union Punjab. ਅੱਜ ਅਸੀਂ ਆਪਣੀਆਂ ਤਨਖਾਹਾਂ ਨਾ ਜਾਰੀ ਹੋਣ ਦੇ ਰੋਸ ਦੇ ਵਿੱਚ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅੱਜ ਪੰਦਰਾਂ ਤਰੀਕ ਹੋ ਗਈ ਆ, ਜਿੱਥੇ ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਇੱਕ ਜਾਂ ਦੋ ਤਰੀਕ ਨੂੰ ਤਨਖਾਹਾਂ ਪਾਉਣੀਆਂ। ਅੱਜ ਪੰਦਰਾਂ ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪਈਆਂ, ਜਿਹਦੇ ਰੋਸ ਦੇ ਵਿੱਚ ਅਸੀਂ ਅੱਜ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਤੇ ਅੱਡਾ ਬੰਦ ਕਰਤਾ ਬਿਲਕੁਲ?
ਬਿਲਕੁਲ, ਬੱਸ ਸਟੈਂਡ ਬੰਦ ਕਰਕੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਨੇ ਪਨ ਬੱਸ ਦੇ, ਤੇ ਜਿੰਨਾ ਚਿਰ ਤਨਖਾਹਾਂ ਨਹੀਂ ਜਾਰੀ ਹੁੰਦੀਆਂ ਓਨਾ ਚਿਰ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਜਾਰੀ ਰਹੂ।
ਤੇ ਨਾ ਬੱਸਾਂ ਬਾਹਰ ਜਾ ਰਹੀਆਂ ਜਾਂ ਅੰਦਰ?
ਬਿਲਕੁਲ, ਬੱਸ ਸਟੈਂਡ ਬੰਦ ਦਾ ਮਤਲਬ ਇਹੀ ਆ, ਬੱਸਾਂ ਜਿਹੜੀਆਂ ਬਾਹਰ ਨੇ ਉਹ ਬਾਹਰ ਚੱਲ ਰਹੀਆਂ ਨੇ, ਅੰਦਰ ਕੋਈ ਬੱਸ ਸਟੈਂਡ ਨਹੀਂ ਆ।